ਸੋਨਾ ਅਤੇ ਚਾਂਦੀ ਦੇ ਵਿੱਚ ਤੇਜ਼ੀ ਦੇ ਨਵੇਂ ਰਿਕਾਰਡ ਸਾਰਿਆਂ ਨੂੰ ਹੈਰਾਨ ਕਰ ਰਹੇ ਹਨ। ਸੋਮਵਾਰ ਨੂੰ ਸੋਨਾ ਪ੍ਰਤੀ ਦਸ ਗ੍ਰਾਮ ਇਕਹੱਤਰ ਹਜ਼ਾਰ ਦੇ ਪਾਰ ਪਹੁੰਚ ਗਿਆ ਤਾਂ ਚਾਂਦੀ ਦੀ ਕੀਮਤ ਇਕਿਆਸੀ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਗਈ। B G A ਦੇ ਮੁਤਾਬਿਕ ਇੰਟਰਨੈਸ਼ਨਲ ਮਾਰਕੀਟ ਵਿੱਚ ਤੇਜ਼ੀ ਦੇ ਚੱਲਦੇ ਸੋਮਵਾਰ ਨੂੰ ਸੋਨਾ ਘਰੇਲੂ ਬਾਜ਼ਾਰ ਵਿੱਚ ਤੇਰਾਂ ਸੌ ਸਤਾਨਵੇਂ ਰੁਪਏ ਵੱਧ ਕੇ ਇਕਹੱਤਰ ਹਜ਼ਾਰ ਦੋ ਸੌ ਅੱਸੀ ਰੁਪਏ ਤੱਕ ਆ ਗਿਆ। ਸ਼ੁੱਕਰਵਾਰ ਨੂੰ ਸੋਨਾ ਜਿੱਥੇ ਕਿ ਉਣਾਸੀ ਹਜ਼ਾਰ ਬਿਆਸੀ ਰੁਪਏ ਤੇ ਬੰਦ ਹੋਇਆ ਸੀ, ਜਦਕਿ ਚਾਂਦੀ ਦਾ ਭਾਅ ਵੱਧ ਕੇ ਇਕਾਸੀ ਹਜ਼ਾਰ ਤਿੰਨ ਸੌ ਤਿਰਾਸੀ ਰੁਪਏ ਪ੍ਰਤੀ ਕਿਲੋ ਦੇ ਨਵੇਂ ਸਿਖਰ ਤੇ ਪਹੁੰਚ ਗਿਆ। ਦੱਸ ਦਈਏ ਕਿ ਯੂ ਐਸ ਫੈਡ ਦੇ ਫੈਸਲੇ ਦੇ ਬਾਅਦ ਤੇਜ਼ੀ ਦੇ ਰਿਕਾਰਡ ਬਣਾ ਰਿਹਾ ਸੋਨਾ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਸਤੱਤਰ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਮਹਿੰਗਾ ਹੋ ਚੁੱਕਿਆ ਹੈ। ਸੂਤਰਾਂ ਦੇ ਅਨੁਸਾਰ ਚੀਨ ਦੇ ਵਿੱਚ ਜ਼ਬਰਦਸਤ ਬਾਇੰਗ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਇਹ ਬਾਇੰਗ ਕੌਣ ਕਰ ਰਿਹਾ ਹੈ, ਇਹ ਸਪਸ਼ਟ ਨਹੀਂ ਹੈ। ਖਬਰ ਹੈ ਕਿ ਚੀਨ ਵਿੱਚ ਇਕਾਹਠ ਟਨ ਗੋਲਡ ਦਾ ਕੰਟਰੈਕਟ ਖਰੀਦਿਆ ਗਿਆ ਹੈ, ਜੋ ਕਿ ਇੰਡੀਆ ਦੀ ਟੋਟਲ ਰਿਕੁਆਇਰਮੈਂਟ ਦਾ ਦਸ ਪ੍ਰਤੀਸ਼ਤ ਹੈ। ਦੇਸ਼ ਦੀ ਰਾਜਧਾਨੀ ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਉੱਥੇ ਸੋਨੇ ਦੀ ਕੀਮਤ ਇਕਹੱਤਰ ਹਜ਼ਾਰ ਚਾਰ ਸੌ ਉੱਨੀ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਈ ਹੈ। ਮਾਹਰਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਤੇਜ਼ੀ ਦੇ ਨਾਲ ਵਧ ਰਹੀਆਂ ਹਨ, ਇਸ ਕੀਮਤਾਂ ਵਿੱਚ ਹੋਰ ਵੀ ਇਜ਼ਾਫਾ ਹੋ ਸਕਦਾ ਹੈ, ਕਿਉਂਕਿ ਇੰਨੀ ਜ਼ਿਆਦਾ ਕੀਮਤ ਜਿਸ ਤਰੀਕੇ ਦੇ ਨਾਲ ਇਕਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸੋਨੇ ਦੀ ਕੀਮਤ ਪਹੁੰਚ ਗਈ ਹੈ, ਇਹ ਭਾਰਤ ਵਿੱਚ ਸਭ ਤੋਂ ਰਿਕਾਰਡ ਤੋੜ ਮਹਿੰਗਾ ਸੋਨੇ ਦੀ ਕੀਮਤ ਹੈ ਜਿਹੜੀ ਹੁਣ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਗਈ ਹੈ। ਇਸ ਦਾ ਅਸਰ ਮੱਧ ਵਰਗੀ ਪਰਿਵਾਰਾਂ ਤੇ ਜ਼ਰੂਰ ਪਵੇਗਾ, ਕਿਉਂਕਿ ਸੋਨਾ ਚਾਂਦੀ ਇੱਕ ਅਜਿਹੇ ਹਿੱਸੇ ਹਨ ਜਿਸ ਦੇ ਬਿਨਾਂ ਵਿਆਹ ਸ਼ਾਦੀ ਅਧੂਰੇ ਮੰਨੇ ਜਾਂਦੇ ਹਨ। ਤਾਂ ਗਰੀਬ ਤੋਂ ਗਰੀਬ ਪਰਿਵਾਰ ਵੀ ਚਾਹੇ ਘੱਟੋ ਘੱਟ ਸੋਨਾ ਖਰੀਦੇ, ਲੇਕਿਨ ਖਰੀਦਦਾ ਜ਼ਰੂਰ ਹੈ। ਅਜਿਹੇ ਮੱਧ ਵਰਗੀ ਪਰਿਵਾਰਾਂ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਝਟਕਾ ਜਿਹੜਾ ਹੈ ਸੋਨਾ ਚਾਂਦੀ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਪਿਆ ਹੈ। ਜਿਸ ਤਰੀਕੇ ਦੇ ਨਾਲ ਕੀਮਤਾਂ ਵਧ ਰਹੀਆਂ ਹਨ, ਆਮ ਲੋਕ ਇਸ ਰਿਪੋਰਟ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਸੋਨਾ ਅਤੇ ਚਾਂਦੀ ਦੇ ਵਿੱਚ ਤੇਜ਼ੀ ਦੇ ਨਵੇਂ ਰਿਕਾਰਡ ਸਾਰਿਆਂ ਨੂੰ ਹੈਰਾਨ ਕਰ ਰਹੇ ਹਨ। ਸੋਮਵਾਰ ਨੂੰ ਸੋਨਾ ਪ੍ਰਤੀ ਦਸ ਗ੍ਰਾਮ ਇਕਹੱਤਰ ਹਜ਼ਾਰ ਦੇ ਪਾਰ ਪਹੁੰਚ ਗਿਆ ਤਾਂ ਚਾਂਦੀ ਦੀ ਕੀਮਤ ਇਕਿਆਸੀ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਗਈ। B G A ਦੇ ਮੁਤਾਬਿਕ ਇੰਟਰਨੈਸ਼ਨਲ ਮਾਰਕੀਟ ਵਿੱਚ ਤੇਜ਼ੀ ਦੇ ਚੱਲਦੇ ਸੋਮਵਾਰ ਨੂੰ ਸੋਨਾ ਘਰੇਲੂ ਬਾਜ਼ਾਰ ਵਿੱਚ ਤੇਰਾਂ ਸੌ ਸਤਾਨਵੇਂ ਰੁਪਏ ਵੱਧ ਕੇ ਇਕਹੱਤਰ ਹਜ਼ਾਰ ਦੋ ਸੌ ਅੱਸੀ ਰੁਪਏ ਤੱਕ ਆ ਗਿਆ। ਸ਼ੁੱਕਰਵਾਰ ਨੂੰ ਸੋਨਾ ਜਿੱਥੇ ਕਿ ਉਣਾਸੀ ਹਜ਼ਾਰ ਬਿਆਸੀ ਰੁਪਏ ਤੇ ਬੰਦ ਹੋਇਆ ਸੀ, ਜਦਕਿ ਚਾਂਦੀ ਦਾ ਭਾਅ ਵੱਧ ਕੇ ਇਕਾਸੀ ਹਜ਼ਾਰ ਤਿੰਨ ਸੌ ਤਿਰਾਸੀ ਰੁਪਏ ਪ੍ਰਤੀ ਕਿਲੋ ਦੇ ਨਵੇਂ ਸਿਖਰ ਤੇ ਪਹੁੰਚ ਗਿਆ।
ਦੱਸ ਦਈਏ ਕਿ ਯੂ ਐਸ ਫੈਡ ਦੇ ਫੈਸਲੇ ਦੇ ਬਾਅਦ ਤੇਜ਼ੀ ਦੇ ਰਿਕਾਰਡ ਬਣਾ ਰਿਹਾ ਸੋਨਾ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਸਤੱਤਰ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਮਹਿੰਗਾ ਹੋ ਚੁੱਕਿਆ ਹੈ। ਸੂਤਰਾਂ ਦੇ ਅਨੁਸਾਰ ਚੀਨ ਦੇ ਵਿੱਚ ਜ਼ਬਰਦਸਤ ਬਾਇੰਗ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਇਹ ਬਾਇੰਗ ਕੌਣ ਕਰ ਰਿਹਾ ਹੈ, ਇਹ ਸਪਸ਼ਟ ਨਹੀਂ ਹੈ। ਖਬਰ ਹੈ ਕਿ ਚੀਨ ਵਿੱਚ ਇਕਾਹਠ ਟਨ ਗੋਲਡ ਦਾ ਕੰਟਰੈਕਟ ਖਰੀਦਿਆ ਗਿਆ ਹੈ, ਜੋ ਕਿ ਇੰਡੀਆ ਦੀ ਟੋਟਲ ਰਿਕੁਆਇਰਮੈਂਟ ਦਾ ਦਸ ਪ੍ਰਤੀਸ਼ਤ ਹੈ। ਦੇਸ਼ ਦੀ ਰਾਜਧਾਨੀ ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਉੱਥੇ ਸੋਨੇ ਦੀ ਕੀਮਤ ਇਕਹੱਤਰ ਹਜ਼ਾਰ ਚਾਰ ਸੌ ਉੱਨੀ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਈ ਹੈ। ਮਾਹਰਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਤੇਜ਼ੀ ਦੇ ਨਾਲ ਵਧ ਰਹੀਆਂ ਹਨ, ਇਸ ਕੀਮਤਾਂ ਵਿੱਚ ਹੋਰ ਵੀ ਇਜ਼ਾਫਾ ਹੋ ਸਕਦਾ ਹੈ, ਕਿਉਂਕਿ ਇੰਨੀ ਜ਼ਿਆਦਾ ਕੀਮਤ ਜਿਸ ਤਰੀਕੇ ਦੇ ਨਾਲ ਇਕਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸੋਨੇ ਦੀ ਕੀਮਤ ਪਹੁੰਚ ਗਈ ਹੈ, ਇਹ ਭਾਰਤ ਵਿੱਚ ਸਭ ਤੋਂ ਰਿਕਾਰਡ ਤੋੜ ਮਹਿੰਗਾ ਸੋਨੇ ਦੀ ਕੀਮਤ ਜਿਹੜੀ ਹੁਣ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਗਈ ਹੈ। ਇਸ ਦਾ ਅਸਰ ਮੱਧ ਵਰਗੀ ਪਰਿਵਾਰਾਂ ਤੇ ਜ਼ਰੂਰ ਪਵੇਗਾ, ਕਿਉਂਕਿ ਸੋਨਾ ਚਾਂਦੀ ਇੱਕ ਅਜਿਹੇ ਹਿੱਸੇ ਹਨ ਜਿਸ ਦੇ ਬਿਨਾਂ ਵਿਆਹ ਸ਼ਾਦੀ ਅਧੂਰੇ ਮੰਨੇ ਜਾਂਦੇ ਹਨ। ਤਾਂ ਗਰੀਬ ਤੋਂ ਗਰੀਬ ਪਰਿਵਾਰ ਵੀ ਚਾਹੇ ਘੱਟੋ ਘੱਟ ਸੋਨਾ ਖਰੀਦੇ, ਲੇਕਿਨ ਖਰੀਦਦਾ ਜ਼ਰੂਰ ਹੈ। ਅਜਿਹੇ ਮੱਧ ਵਰਗੀ ਪਰਿਵਾਰਾਂ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਝਟਕਾ ਜਿਹੜਾ ਹੈ ਸੋਨਾ ਚਾਂਦੀ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਪਿਆ ਹੈ। ਜਿਸ ਤਰੀਕੇ ਦੇ ਨਾਲ ਕੀਮਤਾਂ ਵਧ ਰਹੀਆਂ ਹਨ, ਆਮ ਲੋਕ ਇਸ ਰਿਪੋਰਟ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।